ਇਸ ਵੇਲੇ ਅਸੀਂ ਮੌਜੂਦ ਹਾਂ punjab ਪੁਲਿਸ ਹੈੱਡਕੁਆਟਰ ਚੰਡੀਗੜ੍ਹ ਵਿਖੇ। ਸਾਡੇ ਨਾਲ ਮੌਜੂਦ ਨੇ GRP ਪੰਜਾਬ ਦੇ ਸਪੈਸ਼ਲ DGP.
ਇਸ ਕਰਕੇ ਮੈਂ ਬੜੀ ਖੁਸ਼ਨਸੀਬ ਹਾਂ ਕਿ ਮੈਂ ਆਈਪੀਐਸ ਦੇ ਵਿੱਚ ਸਿਲੈਕਟ ਹੋਈ।
ਗੁੰਡਾ ਕਿਸਮ ਦੇ ਲੋਕ ਨੇ ਜਿਹੜੇ ਉਹ ਵਾਹਿਯਾਤ ਕਿਸਮ ਦੇ ਲੋਕ ਨੇ, ਬੜਾ ਉੱਚੀ ਬੋਲਦੇ ਨੇ ਜਾਂ ਛੇੜਛਾੜ ਔਰਤਾਂ ਦੇ ਨਾਲ ਕਰਦੇ ਨੇ।
ਸਾਡਾ ਇੱਕ helplinenumber ਹੈ ਜੋ ਕੰਟਰੋਲ ਰੂਮ ਤੇ ਚੌਵੀ ਆਵਰ ਕੰਮ ਕਰਦਾ ਹੈ ਔਰ ਇਹ ਨੰਬਰ ਹਰ Railwaystation ਤੇ ਡਿਸਪਲੇ ਵੀ ਹੁੰਦਾ ਹੈ।
ਜੀ। ਜੀ, ਜੇ ਕੋਈ ਅ, ਰੇਲਵੇ ਦਾ ਕੋਈ ਮੁਲਾਜ਼ਮ ਜਾਂ ਤੁਹਾਡੇ GRP ਦਾ ਮੁਲਾਜ਼ਮ ਹੀ ਕਿਸੇ ਮੁਸਾਫਿਰ ਦੇ ਨਾਲ ਕੋਈ ਕਿਸੇ ਤਰੀਕੇ ਦੀ ਰਿਸ਼ਵਤਖੋਰੀ ਜਾਂ ਧੱਕੇਸ਼ਾਹੀ ਕਰਦਾ ਹੈ, ਉਸ ਮੁਤਲਕ ਵੀ ਇਹਨਾਂ
ਉਹਨੂੰ ਇੱਕ ਵਾਰ ਸਾਹਮਣੇ ਆਣਾ ਪਏਗਾ।
ਆਣਾ।
GRP ਦੇ ਵਿੱਚ ਪ੍ਰੋਬਲਮ ਬਹੁਤ ਵੱਡਾ ਹੈ।
GRP ਮੁਲਾਜ਼ਮਾਂ ਦੀ ਵੀ ਕੁਝ ਸ਼ਿਕਾਇਤਾਂ ਸੁਣਨ ਨੂੰ ਮਿਲਦੀਆਂ।
ਉਹ ਸਾਰੇ ਇਹੀ ਚਾਹੁੰਦੇ ਕਿ ਬਸ ਮੇਰੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਗਲੀ ਦੇ ਵਿੱਚ ਮੈਨੂੰ ਪੋਸਟਿੰਗ ਮਿਲ ਜਾਏ ਤਾਂ ਜੋ ਮੈਂ ਆਪਣੇ ਘਰੋਂ ਰੋਟੀ ਖਾ ਕੇ ਚਲਾਂ, ਫਿਰ ਅ, ਚਾय ਪੀਣ ਵਾਸਤੇ ਮੈਂ ਆਪਣੇ ਘਰ ਆ ਜਾਵਾਂ।
ਜੀ। ਜੀ ਜੀ ਘਰ ਜਾ। ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ S M Z News 'ਚ ਤੇ ਮੈਂ ਹਾਂ ਵਰਿੰਦਰ। ਇਸ ਵੇਲੇ ਅਸੀਂ ਮੌਜੂਦ ਹਾਂ punjab ਪੁਲਿਸ ਹੈੱਡਕੁਆਟਰ ਚੰਡੀਗੜ੍ਹ ਵਿਖੇ। ਸਾਡੇ ਸਭਨਾਂ ਚੋਂ ਅ, ਹਰ ਕੋਈ ਅਕਸਰ ਰੇਲ ਦਾ ਸਫ਼ਰ ਕਰਦਾ ਹੈ। ਕਈ ਸੱਜਣ ਰੋਜ਼ਾਨਾ ਸਫ਼ਰ ਕਰਦੇ ਨੇ ਤੇ ਕਈ ਅਜਿਹੇ ਵੀ ਮਿੱਤਰ ਪਿਆਰੇ ਨੇ ਜਿਹੜੇ ਕਦੀ ਕਦਾਈ ਟ੍ਰੇਨਾਂ ਦੇ ਝੂਟੇ ਲੈਂਦੇ ਨੇ। ਕਈ ਵਾਰ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ train ਦੇ ਸਫ਼ਰ ਦੇ ਦੌਰਾਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜੋ ਉਹ ਮੁਸਾਫਰਾਂ ਨਾਲ ਹੋ ਜਾਂਦੀਆਂ ਨੇ ਤੇ ਕਈ ਗੁੰਡਾ ਕਿਸਮ ਦੇ ਜਿਹੜੇ ਲੋਕ ਨੇ ਉਹ ਔਰਤਾਂ ਦੇ ਨਾਲ ਜੋ ਹੈ ਅ, ਬਦਤਮੀਜ਼ੀ ਕਰਦੇ ਨੇ, ਛੇੜਛਾੜ ਕਰਦੇ ਨੇ ਔਰ ਕਈ ਮੁਸਾਫਰਾਂ ਨਾਲ ਧੱਕਾ ਕਰਦੇ ਨੇ। ਅਜਿਹੇ 'ਚ ਕਈ ਮੁਸਾਫਰ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਉਹਨਾਂ ਨੂੰ ਸ਼ਿਕਾਇਤ ਕਿੱਥੇ ਕਰਨੀ ਚਾਹੀਦੀ ਹੈ, ਕਿਵੇਂ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਮਦਦ ਕਿਵੇਂ ਮਿਲ ਸਕਦੀ ਹੈ। ਇਹ ਸਭਨਾਂ ਮੁਤਲਕ ਗੱਲਬਾਤ ਕਰਨ ਦੇ ਲਈ, ਮੁਸਾਫਰਾਂ ਦੀ ਮਦਦ ਦੇ ਲਈ, ਅਹਿਮ ਜਾਣਕਾਰੀਆਂ ਦੇਣ ਦੇ ਲਈ ਸਾਡੇ ਨਾਲ ਮੌਜੂਦ ਨੇ GRP ਪੰਜਾਬ ਦੇ special D G P I P S madam Shashi Prabha Dwivedi ji. ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਜੀ। ਮੈਡਮ, ਸਭ ਤੋਂ ਪਹਿਲਾਂ S M Z News 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਜੀ।
ਧੰਨਵਾਦ
ਸੋ ਮੈਡਮ, ਜਿਸ ਤਰੀਕੇ ਦੇ ਨਾਲ ਤੁਸੀਂ ਵੀਮਨ ਐਮਪਾਵਰਮੈਂਟ ਨੂੰ ਰਿਪਰੈਜ਼ੈਂਟ ਕਰਦੇ ਹੋ, ਇੱਕ ਔਰਤ ਹੋ ਔਰ ਤੁਹਾਡੇ ਜ਼ਿੰਮੇਵਾਰੀਆਂ, ਘਰੇਲੂ ਜ਼ਿੰਮੇਵਾਰੀਆਂ ਦੇ ਨਾਲ ਨਾਲ ਤੁਹਾਨੂੰ ਜੋ ਹੈ ਪੂਰੇ punjab ਦੇ ਰੇਲ ਦੇ ਮੁਸਾਫਰਾਂ ਦੀ ਜਿਹੜੀ ਹਿਫਾਜ਼ਤ ਦੀ ਜ਼ਿੰਮੇਵਾਰੀ ਹੈ ਉਹ ਤੁਹਾਡੇ ਮੋਢਿਆਂ ਤੇ ਹੈ, ਕਿੱਦਾਂ ਤਾਲਮੇਲ ਬਿਠਾ ਪਾਉਂਦੇ ਹੋ ਤੁਸੀਂ?
ਦੇਖੋ, ਜਿਸ ਦਿਨ ਤੋਂ ਮੈਂ ਪੰਜਾਬ ਪੁਲਿਸ ਜਾਂ ਕਹਿ ਸਕਦੇ ਹੋ ਆਈਪੀਐਸ ਦੇ ਵਿੱਚ ਆਈ ਹਾਂ, ਠੀਕ ਹੈ, ਤਾਂ ਪੁਲਿਸ ਦੇ ਵਿੱਚ ਮੇਰਾ ਸਾਰਾ ਕੰਮਕਾਜ ਸ਼ੁਰੂ ਹੋ ਗਿਆ।
ਜੀ,
ਉਦੋਂ ਤੋਂ ਹੀ ਮੈਨੂੰ ਘਰ ਦੇ ਵਿੱਚ ਤੇ ਦਫ਼ਤਰ ਦੇ ਵਿੱਚ ਤਾਲਮੇਲ ਬਿਠਾਣਾ ਸ਼ੁਰੂ ਕਰਨਾ ਪਿਆ।
ਜੀ
ਰਾਦਰ you can say ਕਿ ਅ, ਤਾਲਮੇਲ ਬਿਠਾਣਾ ਪੈਂਦਾ ਹੈ। ਜਦੋਂ ਵੀ ਕੋਈ ਲੇਡੀ ਆਫੀਸਰ ਹੋ, ਚਾਹੇ ਪੁਲਿਸ ਦੇ ਵਿੱਚ ਹੋ, ਚਾਹੇ ਕਿਸੇ ਵੀ ਜੌਬ ਦੇ ਵਿੱਚ ਹੋ, ਉਹਨੂੰ ਘਰ ਤੇ ਬਾਹਰ ਤਾਲਮੇਲ ਬਿਠਾਣਾ ਪੈਂਦਾ ਹੈ। ਤਾਂ ਮੈਂ ਵੀ ਬਿਠਾ ਰਹੀ ਹਾਂ, ਹੁਣ ਤੱਕ ਬਿਠਾ ਰਹੀ ਹਾਂ, ਅੱਗੇ ਵੀ ਬਿਠਾ ਲਵਾਂਗੀ।
ਜੀ। ਕਿੰਨਾ ਕੁ ਮੁਸ਼ਕਲ ਲੱਗਦਾ ਹੈ ਜਾਂ ਕਿੰਨਾ ਕੁ ਆਸਾਨ ਹੈ ਤੁਹਾਡੇ ਲਈ?
ਐਕਚੁਅਲੀ ਸ਼ੁਰੂ ਸ਼ੁਰੂ ਦੇ ਵਿੱਚ ਥੋੜਾ ਮੁਸ਼ਕਿਲ ਹੁੰਦਾ ਸੀਗਾ, ਲੇਕਿਨ ਥੋੜਾ ਸਾ ਸਾਡੇ ਵਾਸਤੇ ਚੰਗਾ ਰਹਾ ਕਿ ਮੈਂ ਪੁਲਿਸ ਦੇ ਵਿੱਚ ਹਾਂ, ਮੈਂ ਆਈਪੀਐਸ ਆਫੀਸਰ ਹਾਂ ਔਰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਇੱਥੇ ਸਾਨੂੰ ਇੱਕ ਦੋ ਹੈਲਪਰ ਮਿਲ ਜਾਂਦੇ ਹੈ, ਅਰਦਲੀ ਮਿਲ ਜਾਂਦਾ ਹੈ ਜਾਂ ਕੋਈ ਮਤਲਬ ਹੈਲਪ ਮਿਲ ਜਾਂਦਾ ਹੈ ਜਦੋਂ ਬੱਚੇ ਛੋਟੇ ਹੁੰਦੇ हैं, तो मैं बिना किसी चिंता के बच्चे किस तरह रहेंगे, घर पर कौन होगा देखने के लिए, बिना किसी चिंता के मैं अपना ड्यूटी ਬਹੁਤ ਆਰਾਮ ਨਾਲ ਕਰ ਸਕੀ ਹਾਂ।
ਹੂੰ ਜੀ
ਇਸ ਕਰਕੇ ਮੈਂ ਬੜੀ ਖੁਸ਼ਨਸੀਬ ਹਾਂ ਕਿ ਮੈਂ ਆਈਪੀਐਸ ਦੇ ਵਿੱਚ ਸਿਲੈਕਟ ਹੋਈ।
ਜੀ। ਅੱਛਾ ਮੈਡਮ, ਜੇ ਅਸੀਂ ਰੇਲਵੇ ਦੀ ਗੱਲ ਕਰੀਏ ਤੇ ਕਈ ਵਾਰੀ ਲੋਕਾਂ ਨੂੰ ਬੜੀ, ਸ਼ਾਇਦ ਕੁਝ ਲੋਕਾਂ ਨੂੰ ਨਾ ਪਤਾ ਹੋਵੇ, ਕਨਫਿਊਜ਼ਨ ਹੋਵੇ ਕਿ ਇੱਕ ਆਰਪੀਐਫ ਹੁੰਦੀ ਹੈ ਰੇਲਵੇ ਪ੍ਰੋਟੈਕਸ਼ਨ ਫੋਰਸ ਔਰ ਦੂਸਰੀ GRP ਜਿਹੜੀ ਗਵਰਨਮੈਂਟ ਰੇਲਵੇ ਪੁਲਿਸ, ਇਹਦੇ 'ਚ ਕੀ ਅੰਤਰ ਹੈ, ਕੀ ਫਰਕ ਹੈ?
ਜਿਹੜਾ ਆਰਪੀਐਫ ਹੈ, ਉਹ ਸੈਂਟਰ ਗਵਰਨਮੈਂਟ ਦੇ ਅੰਡਰ ਹੈ।
ਜੀ।
ਤਾਂ ਉਹਨਾਂ ਦਾ ਜਿਹੜਾ ਏਰੀਆ ਹੈ, ਉਹ ਸਾਡੇ ਨਾਲੋਂ ਜ਼ਿਆਦਾ ਹੈ।
ਜੀ
ਉਹ ਆਲ ਓਵਰ ਇੰਡੀਆ ਦੇ ਵਿੱਚ ਉਹਨਾਂ ਦਾ ਹੈ।
ਜੀ।
ਤਾਂ ਉਹਨਾਂ ਦਾ ਜਿਹੜਾ ਸੀਨੀਅਰ ਆਫੀਸਰ ਹੈ, ਉਹ ਦਿੱਲੀ ਦੇ ਵਿੱਚ ਬੈਠਦਾ ਹੈ, ਉਹਨਾਂ ਨੂੰ ਸਾਰਾ ਡਾਇਰੈਕਸ਼ਨ ਦਿੱਲੀ ਤੋਂ ਮਿਲਦਾ ਹੈ।
ਜੀ।
ਸਾਡਾ ਜਿਹੜਾ ਕੰਮ ਹੈ GRP, ਗਵਰਨਮੈਂਟ ਰੇਲਵੇ ਪੁਲਿਸ, ਉਹ ਆਪਣੀ ਆਪਣੀ ਸਟੇਟ ਦੇ ਵਿੱਚ ਜਿੰਨੇ ਵੀ Railwaystation ਜਾਂ ਰੇਲਵੇ ਟਰੈਕਸ ਪੈਂਦੇ ਨੇ, ਉਹਨਾਂ ਦੀ ਸਪੈਸ਼ਲ ਸੁਰੱਖਿਆ ਲਈ ਸਾਨੂੰ ਰੱਖਿਆ ਜਾਂਦਾ ਹੈ।
ਜੀ। ਸੋ ਇਸ ਵੇਲੇ ਜੇ ਆਪਾਂ GRP ਦੀ ਗੱਲ ਕਰੀਏ ਤੇ ਇਹ ਤੁਹਾਡੇ GRP punjab ਦੇ ਅਧੀਨ ਕਿੰਨੇ ਥਾਣੇ ਆਉਂਦੇ ਨੇ, ਕਿੰਨੀ ਨਫਰੀ ਹੈ?
GRP punjab ਦੇ ਵਿੱਚ ਗਿਆਰਾਂ ਥਾਣੇ ਹੈ ਤੇ ਉਹਦੇ ਅੰਡਰ ਕਈ ਸਾਰੇ ਅਸੌਲਟ ਪੋਸਟ ਵੀ, ਛੋਟੀ ਛੋਟੀ ਚੌਕੀਆਂ ਵੀ ਕਈ ਸਾਰੇ ਥਾਂ ਤੇ ਹੈ।
ਜੀ। ਹਾਂ
ਤੋ ਸਾਡੀ ਜਿਹੜੀ ਨਫਰੀ ਹੈ, ਉਹ ਕਰੀਬ ਕਰੀਬ ਇੱਕ ਹਜ਼ਾਰ ਤੋਂ ਇੱਕ ਹਜ਼ਾਰ ਪੰਜਾਹ ਦੇ ਆਸ-ਪਾਸ ਹੈ। ਬਹੁਤ ਜ਼ਿਆਦਾ ਨਫਰੀ ਨਹੀਂ ਹੈ। ਸਾਡੇ ਨਾਲ ਹੋਮਗਾਰਡ ਦੇ ਕਾਫੀ ਜਵਾਨ ਲੱਗੇ ਹੋਏ ਹਨ, ਲੇਕਿਨ ਚੂੰਕਿ ਨਫਰੀ ਘੱਟ ਹੈ, ਉਹਦੇ 'ਚ ਵੀ ਕਰੀਬ ਸੌ ਡੇਢ ਸੌ ਦੀ ਵੈਕੈਂਸੀ ਹੈ, ਤਾਂ ਸਾਨੂੰ ਥੋੜੀ ਮੁਸ਼ਕਿਲ ਪੇਸ਼ ਆਉਂਦੀ ਹੈ।
ਹੂੰ
ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜਿੰਨੀ ਵੈਕੈਂਸੀ ਹੈ, ਉਹ ਮਤਲਬ ਭਰ ਦਿੱਤੀ ਜਾਵੇ। ਅਸੀਂ DGP ਸਾਹਿਬ ਨੂੰ ਲਿਖਦੇ ਰਹਿੰਦੇ ਹਾਂ ਟਾਈਮ ਟੂ ਟਾਈਮ।
ਜੀ ਜੀ ਮੈਡਮ, ਕਈ ਵਾਰੀ ਨਾ ਅਖਬਾਰਾਂ ਦੀਆਂ ਸੁਰਖੀਆਂ ਪੜ੍ਹਨ ਨੂੰ ਮਿਲਦੀਆਂ ਨੇ ਕਿ ਰੇਲਵੇ ਸਫ਼ਰ ਦੇ ਦੌਰਾਨ ਮੁਸਾਫਰਾਂ ਦਾ ਨਾਲ ਲੁੱਟਾਂ ਖੋਹਾਂ ਹੁੰਦੀਆਂ ਨੇ, ਬੜੀਆਂ ਵਾਰਦਾਤਾਂ ਹੁੰਦੀਆਂ ਨੇ, ਖਾਸ ਤੌਰ 'ਤੇ ਜਿਹੜੀਆਂ ਔਰਤਾਂ ਨੇ। ਤੁਸੀਂ ਵੀ ਇੱਕ ਔਰਤ ਹੋ, ਤੁਸੀਂ ਵੀ ਸਫ਼ਰ ਕਦੇ ਨਾ ਕਦੇ ਤੁਸੀਂ ਕਰਦੇ ਹੋਵੋਗੇ ਰੇਲਵੇ ਦੇ ਵਿੱਚ, ਤੇ ਬੜੀਆਂ ਅਸਹਿਜ ਮਹਿਸੂਸ ਕਰਦੀਆਂ ਨੇ, safe ਮਹਿਸੂਸ ਨਹੀਂ ਕਰਦੀਆਂ। ਕਈ ਵਾਰੀ ਗੁੰਡਾ ਕਿਸਮ ਦੇ ਲੋਕ ਨੇ ਜਿਹੜੇ ਉਹ ਵਾਹਿਯਾਤ ਕਿਸਮ ਦੇ ਲੋਕ ਨੇ, ਬੜਾ ਉੱਚੀ ਬੋਲਦੇ ਨੇ ਜਾਂ ਛੇੜਛਾੜ ਔਰਤਾਂ ਦੇ ਨਾਲ ਕਰਦੇ ਨੇ। ਸੋ ਅਜਿਹੇ ਹਾਲਾਤਾਂ ਦੇ ਵਿੱਚ ਕਈਆਂ ਨੂੰ ਤੇ ਸ਼ਾਇਦ ਇਹੀ ਨਹੀਂ ਪਤਾ ਹੁੰਦਾ ਕਿ ਉਹਨਾਂ ਨੇ ਸ਼ਿਕਾਇਤ ਕਿੱਥੇ ਕਰਨੀ ਹੈ, ਕਿਵੇਂ ਕਰਨੀ ਹੈ, helplinenumber ਕੀ ਹੈ। ਸੋ ਇਹਨਾਂ ਮੁਤਲਕ ਜਾਣਕਾਰੀ ਦੇਣ ਦੇ ਲਈ ਤੁਹਾਡਾ ਕੀ ਕਹਿਣਾ ਹੈ, ਕਿਸ ਢੰਗ ਨਾਲ ਮੁਸਾਫਿਰ ਜਿਹੜੇ ਨੇ, ਖਾਸ ਤੌਰ ਤੇ ਔਰਤਾਂ, ਮਦਦ ਲੈ ਸਕਦੀਆਂ ਨੇ GRP ਦੀਆਂ?
ਹੂੰ ਇਹਦੇ ਸੰਬੰਧ ਚ ਮੈਂ ਇੱਕ ਤੁਹਾਨੂੰ ਨੰਬਰ ਵੀ ਨੋਟ ਕਰਾਉਣਾ ਚਾਹਾਂਗੀ। ਉਹ ਨੰਬਰ ਹੈ ਅੱਠ ਦੋ ਅੱਠ ਅੱਠ ਜ਼ੀਰੋ ਸੱਤ ਪੰਜ ਸੱਤ ਸੱਤ ਸੱਤ। ਮੈਂ ਰਿਪੀਟ ਕਰਦੀ ਹਾਂ, ਅੱਠ ਦੋ ਅੱਠ ਅੱਠ ਜ਼ੀਰੋ ਸੱਤ ਪੰਜ ਸੱਤ ਸੱਤ ਸੱਤ। ਇਹ ਜਿਹੜਾ ਨੰਬਰ ਹੈ, ਸਾਡੇ ਕੰਟਰੋਲ ਰੂਮ ਦਾ ਨੰਬਰ ਹੈ ਔਰ ਕੋਈ ਵੀ ਕਿਸੇ ਵੀ ਹਾਲਤ ਦੇ ਵਿੱਚ ਕੋਈ ਪ੍ਰੋਬਲਮ ਹੋ ਜਾਏ, ਕੋਈ ਲੁੱਟ ਖੋਹ ਹੋ ਜਾਏ, ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਹੋ ਜਾਏ, ਇਸ ਨੰਬਰ ਤੇ ਉਹ ਫੋਨ ਕਰਕੇ ਸਾਨੂੰ ਇਨਫੋਰਮ ਕਰ ਸਕਦਾ ਹੈ। ਉੱਥੇ ਚੌਵੀ ਆਵਰ ਸਾਡੇ ਮੁਲਾਜ਼ਮ ਮੌਜੂਦ ਹੁੰਦੇ ਹਨ। ਸਪੋਜ਼ ਕਰੋ ਕੋਈ ਜਿਹੜਾ ਯਾਤਰੀ ਹੈ, ਉਹ ਲੁਧਿਆਣੇ ਤੋਂ ਚੜ੍ਹਾ ਤੇ ਉਹ ਜਾ ਰਿਹਾ ਸਰਹੰਦ ਵੱਲ ਜਾਂ ਦਿੱਲੀ ਵੱਲ ਜਾ ਰਹਾ ਹੈ, ਤੋ ਲੁਧਿਆਣੇ ਤੋਂ ਚੜ੍ਹਾ, ਵਿਚਕਾਰ ਉਹਦੇ ਨਾਲ ਕੁਝ ਘਟਨਾ ਵਾਪਰ ਗਈ ਤੇ ਉਹ ਇਸ ਨੰਬਰ ਤੇ ਫੋਨ ਕਰਕੇ ਨੋਟ ਕਰਾ ਸਕਦਾ ਹੈ ਕਿ ਮੈਂ ਇੱਥੋਂ ਚੜ੍ਹਿਆ ਹਾਂ ਤਾਂ ਇਸ ਪਾਸੇ ਜਾ ਰਿਹਾ ਹਾਂ ਤੇ ਇਸ ਸਟੇਸ਼ਨ ਦੇ ਵਿਚਕਾਰ ਮੇਰੇ ਨਾਲ ਇਹ ਘਟਨਾ ਵਾਪਰੀ ਹੈ।
ਹੂੰ ਜੀ। ਜੀ।
ਤੋ ਅਸੀਂ ਤੁਰੰਤ ਜਿਹੜਾ ਕੰਸਰਨ ਨੈਕਸਟ ਥਾਣਾ ਹੋਏਗਾ, ਉੱਥੇ ਅਸੀਂ ਇਨਫੋਰਮ ਕਰਦੇ ਹਾਂ ਔਰ ਇਸ ਤਰ੍ਹਾਂ ਦੀ ਕੋਈ ਘਟਨਾ ਹੋਏਗੀ, ਉਹਦੇ ਉੱਤੇ ਐਕਸ਼ਨ ਲੈਂਦੇ ਹਾਂ।
ਜੀ।
ਤੇ ਇਸ ਤੋਂ ਇਲਾਵਾ ਵੀ ਸੋਸ਼ਲ ਮੀਡੀਆ ਤੇ ਵੀ ਅਸੀਂ ਹੈ, Instagram ਤੇ ਹੈ GRP Punjab ਦੇ ਨਾਂ ਤੇ, Facebook ਤੇ ਹੈ GRP Punjab ਦੇ ਨਾਂ ਤੇ। ਤਾਂ ਕਿਸੇ ਨੂੰ ਕੁਝ ਵੀ ਮੈਸੇਜ ਮੈਸੇਜ ਕਰਨਾ ਹੋ ਤਾਂ ਉੱਥੇ ਵੀ ਕਰ ਸਕਦਾ ਹੈ। ਉਹ ਵੀ ਅਸੀਂ ਕੰਟੀਨਿਊਅਸ ਉਹਨੂੰ ਵਾਚ ਕਰਦੇ ਰਹਿੰਦੇ ਹਾਂ।
ਜੀ, ਮੰਨ ਲਓ ਜੀ ਕੋਈ ਰੇਲਵੇ ਦਾ ਕੋਈ ਮੁਲਾਜ਼ਮ ਜਾਂ ਤੁਹਾਡੇ GRP ਦਾ ਮੁਲਾਜ਼ਮ ਹੀ ਕਿਸੇ ਮੁਸਾਫਿਰ ਦੇ ਨਾਲ ਕੋਈ ਕਿਸੇ ਤਰੀਕੇ ਦੀ ਰਿਸ਼ਵਤਖੋਰੀ ਜਾਂ ਧੱਕੇਸ਼ਾਹੀ ਕਰਦਾ, ਤੇ ਉਸ ਮੁਤਲਕ ਵੀ ਇਹਨਾਂ ਨੰਬਰਾਂ ਦੇ ਉੱਤੇ ਸ਼ਿਕਾਇਤ ਕੀਤੀ ਜਾ ਸਕਦੀ ਜਾਂ ਉਹਦਾ ਕੀ ਤਰੀਕਾ ਹੈ?
ਨਹੀਂ ਨਹੀਂ, ਬਿਲਕੁਲ, ਉਹਨਾਂ ਵਾਸਤੇ ਵੀ ਜੇਕਰ ਸਾਡੇ ਖੁਦ ਦੇ ਮੁਲਾਜ਼ਮ ਕਿਸੇ ਯਾਤਰੀ ਨਾਲ ਮਿਸਬਿਹੇਵ ਕਰਦੇ ਹੈ, ਕੋਈ ਰਿਸ਼ਵਤਖੋਰੀ ਕਰਦੇ ਹੈ ਜਾਂ ਕੋਈ ਵੀ ਗਲਤ ਕੰਮ ਕਰਦੇ ਹੈ, ਇਹਦੇ ਸੰਬੰਧ ਚ ਵੀ ਸੇਮ ਨੰਬਰ ਤੇ ਉਹ ਕਾਲ ਕਰਕੇ ਨੋਟ ਕਰਾ ਸਕਦੇ ਹੈ ਔਰ ਅਸੀਂ ਐਸੇ ਕਿਸੇ ਵੀ ਮੁਲਾਜ਼ਮ ਦੇ ਖਿਲਾਫ ਪੂਰੀ ਪੂਰੀ ਕਾਰਵਾਈ ਕਰਦੇ ਹਾਂ, ਡਿਪਾਰਟਮੈਂਟ ਇਨਕੁਆਇਰੀ ਕਰਦੇ ਹਾਂ।
ਜੀ
ਜੇਕਰ ਉਹ ਸਾਬਿਤ ਹੋ ਜਾਂਦਾ ਹੈ ਤੇ ਅਸੀਂ ਐਕਸ਼ਨ ਵੀ ਲੈਂਦੇ ਹਾਂ।
ਜੀ।
ਲੇਕਿਨ ਇਹਦੇ 'ਚ ਇੱਕ ਛੋਟਾ ਸਾ ਪ੍ਰੈਕਟੀਕਲ ਪ੍ਰੋਬਲਮ ਹੈ ਕਿ ਜਿਹੜਾ ਵੀ ਬੰਦਾ ਕੰਪਲੇਨ ਕਰਦਾ ਹੈ ਤਾਂ ਇੱਕ ਵਾਰ ਉਹਨੂੰ ਚਾਹੇ ਫੋਨ ਤੇ ਚਾਹੇ ਕਿਸੇ ਵੀ ਤਰ੍ਹਾਂ ਆਪਣਾ ਬਿਆਨ ਕਨਫਰਮ ਕਰਨ ਵਾਸਤੇ ਕਿ ਹਾਂ, ਮੈਂਨੇ ਹੀ ਕੀਤਾ ਹੈ, ਉਹਨੂੰ ਇੱਕ ਵਾਰ ਸਾਹਮਣੇ ਆਣਾ ਪਏਗਾ।
ਹੂੰ ਆਉਣਾ ਪਊਗਾ, ਹੈ ਨਾ। ਤੇ ਉਹਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਲੋਕ ਜਿਹੜੀ ਆ ਉਹ ਕੇਸ ਵੱਟ ਜਾਂਦੇ ਨੇ ਜਾਂ ਉਹ ਲੋਕ ਕਹਿੰਦੇ ਨੇ ਵੀ ਛੱਡੋ, ਐਵੇਂ ਸਾਡੀ ਪਰੇਸ਼ਾਨੀ ਹੁੰਦੀ ਹੈ ਜੀ, ਅਸੀਂ ਏਡੀ ਦੂਰ ਜਾਵਾਂਗੇ। ਤੇ ਉਹ ਆਪਾਂ ਮਤਲਬ ਕਿ ਕੁੱਲ ਮਿਲਾ ਕੇ ਮੇਰਾ ਇਹ ਕਹਿਣ ਦਾ, ਤੁਹਾਡੇ ਕੋਲ ਸਵਾਲ ਪੁੱਛਣ ਦਾ ਮਤਲਬ ਇਹ ਹੈ ਕਿ ਜੇ ਆਪਾਂ ਇਹਨਾਂ ਸਾਰੇ ਮਾਮਲਿਆਂ ਦਾ ਕਨਵਿਕਸ਼ਨ ਰੇਟ ਦੀ ਦੇਖੀਏ ਤੇ ਕਿੰਨਾ ਕਨਵਿਕਸ਼ਨ ਰੇਟ ਹੁੰਦਾ GRP ਮਾਮਲਿਆਂ 'ਚ ਜਿਹੜੇ ਦਰਜ ਮਾਮਲੇ?
ਨਹੀਂ, GRP ਦੇ ਵਿੱਚ ਪ੍ਰੋਬਲਮ ਬਹੁਤ ਵੱਡਾ ਹੈ। ਇਹਦੇ 'ਚ ਜਿਹੜੇ ਕੰਪਲੇਨੈਂਟ ਹੁੰਦੇ ਹੈ, ਉਹ ਜ਼ਿਆਦਾਤਰ ਚਲਤੀ train ਦੇ ਵਿੱਚ ਹੁੰਦੇ ਹਨ, ਠੀਕ ਹੈ ਨਾ?
ਜੀ ਜੀ ਜੀ
ਸਪੋਜ਼ ਕਰੋ ਕਿਸੇ ਦਾ ਮੋਬਾਈਲ ਫੋਨ ਚੋਰੀ ਹੋ ਗਿਆ ਜਾਂ ਕਿਸੇ ਦਾ ਕੋਈ ਸਮਾਨ ਚੋਰੀ ਹੋ ਗਿਆ ਤੇ ਉਹ ਅਗਲੇ ਸਟੇਸ਼ਨ ਤੇ ਰੁਕ ਕੇ ਜਾਂ ਕਿਤੇ ਵੀ ਜਾ ਕੇ ਉਹ ਕੰਪਲੇਂਟ ਕਰਾਉਂਦੇ ਹੈ।
ਹੂੰ ਹੂੰ ਜੀ। ਜੀ।
ਤੋ ਕੰਪਲੇਂਟ ਜਦੋਂ ਹੁੰਦੀ ਹੈ ਤਾਂ ਅਸੀਂ ਐਫ ਆਈ ਆਰ ਲੌਜ ਕਰਦੇ ਹਾਂ, ਲੇਕਿਨ ਐਫ ਆਈ ਆਰ ਲੌਜ ਕਰਨ ਉਪਰੰਤ ਜਿਹੜਾ ਕੰਪਲੇਨੈਂਟ ਹੈ, ਉਹਨੂੰ ਦੁਬਾਰਾ ਆ ਕੇ ਕਨਫਰਮ ਕਰਨਾ ਔਖਾ ਹੁੰਦਾ ਹੈ।
ਜੀ। ਔਖਾ ਹੁੰਦਾ।
ਸਪੋਜ਼ ਕਰੋ ਕੋਈ ਬੰਬੇ ਜਾ ਰਹਾ ਹੈ ਔਰ ਬੰਬੇ ਤੋਂ ਇੱਥੇ ਸਿਰਫ ਆ ਕੇ ਸਟੇਟਮੈਂਟ ਉਹ ਦੇਣ ਵਾਸਤੇ ਨਹੀਂ ਆਏਗਾ, ਨਾਰਮਲੀ ਨਹੀਂ ਆਉਂਦਾ ਹੈ।
ਜੀ। ਜੀ। ਜੀ।
ਠੀਕ ਹੈ ਨਾ? ਕੋਈ ਨੇੜੇ ਤੇੜੇ ਦਾ ਹੋ ਤਾਂ ਆ ਜਾਂਦਾ ਹੈ, ਲੇਕਿਨ ਚੂੰਕਿ ਉਹ ਅਨਨੋਨ ਪਰਸਨ ਹੈ ਤਾਂ ਉਹ ਉਹਨਾਂ ਨੂੰ ਲੱਭਣਾ ਨੈਚੁਰਲੀ ਬਹੁਤ ਔਖਾ ਹੁੰਦਾ ਹੈ ਕਿ ਚਲਤੀ train ਦੇ ਵਿੱਚ ਕੋਈ ਇੱਕ ਸਮਾਨ ਲੈ ਕੇ ਚਲ ਗਿਆ, ਕਿੱਥੇ ਉਤਰ ਗਿਆ, ਕਿੱਥੇ ਚਲਾ ਗਿਆ।
ਹੂੰ। ਜੀ।
ਨਾ ਕੋਈ ਸੀਸੀਟੀਵੀ ਫੁਟੇਜ ਹੁੰਦੀ ਹੈ, ਨਾ ਤਾਂ ਕੋਈ ਹੋਰ ਸਾਡੇ ਕੋਲ ਐਗਜ਼ਾਮਪਲ ਹੁੰਦਾ ਹੈ ਕਿ ਅਸੀਂ ਇਸ ਤਰੀਕੇ ਨਾਲ ਫੜ ਸਕਦੇ ਹਾਂ।
ਹੂੰ।
ਤਾਂ ਮੁਸ਼ਕਿਲ ਤਾਂ ਬਹੁਤ ਹੁੰਦਾ ਹੈ ਤੇ ਰੇਲਵੇ ਦਾ ਇਹ ਪ੍ਰੋਬਲਮ ਹੈ।
ਇਹ ਕਨਵਿਕਸ਼ਨ ਰੇਟ ਆ ਜਿਹੜਾ ਉਹ ਦੂਸਰੇ ਮਾਮਲੇ ਨਾਲੋਂ ਘੱਟ ਘੱਟ ਕਹਿ ਸਕਦੇ ਆ।
ਕਨਵਿਕਸ਼ਨ ਰੇਟ ਨੈਚੁਰਲੀ ਫਿਰ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਕਨਵਿਕਸ਼ਨ ਰੇਟ ਤੋਂ ਘੱਟ ਹੀ ਹੋਏਗਾ।
ਘੱਟ ਹੀ ਹੋਊਗਾ। ਅੱਛਾ ਮੈਡਮ, ਇੱਕ ਜ਼ਹਿਰ ਖੁਰਾਨੀ ਦੀਆਂ ਘਟਨਾਵਾਂ ਜਿਹੜੀਆਂ ਅਕਸਰ ਸੁਣਨ ਨੂੰ ਮਿਲੀਆਂ ਵੀ ਆ ਤੇ ਸ਼ਾਇਦ ਕਦੀ ਨਾ ਕਦੀ ਇਹ ਹੁੰਦੀਆਂ ਰਹਿੰਦੀਆਂ ਨੇ ਰੇਲਵੇ ਦੇ ਵਿੱਚ, ਇਸ ਨੂੰ ਲੈ ਕੇ ਤੁਸੀਂ ਮੁਸਾਫਰਾਂ ਨੂੰ ਕੀ ਜਿਹੜਾ ਹੈਗਾ ਸੁਨੇਹਾ ਦੇਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਕਿ ਕਿਸ ਤਰੀਕੇ ਨਾਲ ਉਹ ਅਲਰਟ ਰਹਿਣਾ ਚਾਹੀਦਾ ਉਹਨਾਂ ਨੂੰ?
ਹੂੰ ਦੇਖੋ, ਜ਼ਹਿਰ ਖੁਰਾਨੀ ਦੀ ਜਿਹੜੀ ਘਟਨਾਵਾਂ ਹੈ, ਉਹ ਬਹੁਤ ਹੀ, ਤੁਸੀਂ ਕਹਿ ਸਕਦੇ ਹੋ, ਖਰਾਬ ਟੇਸਟ ਦੇ ਵਿੱਚ ਹੈ। ਇਸ ਤਰ੍ਹਾਂ ਦਾ ਕੰਮ ਹੋਣਾ ਨਹੀਂ ਚਾਹੀਦਾ ਹੈ, ਲੇਕਿਨ ਕ੍ਰਾਈਮ ਹੈ, ਕਿਤੇ ਵੀ ਹੋ ਸਕਦਾ ਹੈ।
ਹੂੰ। ਹੂੰ।
ਤੋ ਇਹਦੇ ਸੰਬੰਧ 'ਚ ਜਿੰਨੇ ਵੀ ਯਾਤਰੀ ਹੈ train ਦੇ ਵਿੱਚ ਜਿਹੜੇ ਸਫ਼ਰ ਕਰਦੇ ਹੈ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੀ, ਸੁਝਾਅ ਦੇਣਾ ਚਾਹਾਂਗੀ ਕਿ ਉਹ train ਦੇ ਵਿੱਚ ਕਿਸੇ ਵੀ ਅਨਨੋਨ ਬੰਦਿਆਂ ਦਾ ਕੋਈ ਵੀ ਸਮਾਨ ਨਾ ਖਾਏ, ਨਾ ਆਪਣੇ ਬੱਚਿਆਂ ਨੂੰ ਖਾਣ ਦੇ, ਕਿਉਂਕਿ ਅਗਰ ਕੋਈ ਨਾਲ ਬੈਠਾ ਹੋਇਆ ਹੈ, ਉਹ ਬਹੁਤ ਹੀ ਗੱਲਬਾਤ ਕਰਦੇ ਹੋਏ ਬੜਾ ਲੱਗਦਾ ਹੈ ਕਿ ਨੇੜੇ ਦਾ ਹੋ ਗਿਆ, ਦੋਸਤ ਬਣ ਗਿਆ, ਕੁਝ ਵੀ ਖਵਾਤਾ ਤਾਂ ਅਸੀਂ ਖਾ ਲੈਂਦੇ ਹਾਂ ਰੂਟੀਨ ਦੇ ਤੌਰ 'ਤੇ ਕਿ ਚਲੋ ਹੁਣ ਕੋਈ ਗੱਲ ਨਹੀਂ, ਅਸੀਂ ਵਧੀਆ ਦੋਸਤ ਬਣ ਗਏ ਹਾਂ।
ਜੀ। ਹੂੰ।
ਲੇਕਿਨ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ train ਦੇ ਵਿੱਚ ਕਿਸੇ ਵੀ ਅਨਨੋਨ ਪਰਸਨ ਦਾ ਕੋਈ ਵੀ ਚੀਜ਼ ਨਾ ਖਾਣਾ ਚਾਹੀਦਾ ਹੈ, ਨਾ ਲੈਣਾ ਚਾਹੀਦਾ ਹੈ, ਤਾਂ ਜੋ ਇਹ ਜ਼ਹਿਰ ਖੁਰਾਨੀ ਦੀ ਘਟਨਾ ਘਟ ਸਕੇ।
ਜੀ। ਅੱਛਾ ਮੈਡਮ, ਇੱਕ GRP ਮੁਲਾਜ਼ਮਾਂ ਦੀ ਵੀ ਕੁਝ ਸ਼ਿਕਾਇਤਾਂ ਸੁਣਨ ਨੂੰ ਮਿਲਦੀਆਂ ਅਕਸਰ ਜਦੋਂ ਅਸੀਂ ਗੱਲ ਕਰਦੇ ਹਾਂ, ਤੇ ਉਹ ਕਹਿੰਦੇ ਨੇ ਕਿ ਕਈ ਵਾਰੀ ਜਿਹੜਾ ਹੁੰਦਾ ਨਾ ਸਾਨੂੰ ਜਿਹੜੇ ਟਰਾਂਸਫਰਾਂ ਨੂੰ ਲੈ ਕੇ, ਪਹਿਲਾਂ ਕੀ ਸੀਗਾ, ਜਿੱਥੇ ਜਿੱਥੇ ਉਹਨਾਂ ਦੀ ਹੋਮ ਟਾਊਨ ਦੇ ਵਿੱਚ ਪੋਸਟਿੰਗ ਸੀਗੀ ਤੇ ਉਹਨਾਂ ਦੀ ਜਿਹੜੀ ਟਰਾਂਸਫਰ ਹੈ ਉਹ ਦੂਸਰੇ ਸ਼ਹਿਰਾਂ 'ਚ ਕਰ ਦਿੱਤੀ ਗਈ ਹੈ, ਜਿੱਥੋਂ ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਕਈਆਂ ਦੀ ਇਹ ਸਮੱਸਿਆ ਸਾਹਮਣੇ ਆਈ ਹੈ।
ਨਹੀਂ ਨਹੀਂ, ਤੁਹਾਡੀ ਇਹ ਗੱਲ ਬਿਲਕੁਲ ਠੀਕ ਹੈ। ਮੇਰੇ ਕੋਲ ਵੀ ਜਿਹੜਾ ਟਰਾਂਸਫਰ ਰਿਲੇਟਡ ਰਿਕੁਐਸਟ ਆਂਦੀ ਹੈ, ਉਹ ਸਾਰੇ ਇਹੀ ਚਾਹੁੰਦੇ ਕਿ ਬਸ ਮੇਰੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਗਲੀ ਦੇ ਵਿੱਚ ਮੈਨੂੰ ਪੋਸਟਿੰਗ ਮਿਲ ਜਾਏ, ਤਾਂ ਜੋ ਮੈਂ ਆਪਣੇ ਘਰੋਂ ਰੋਟੀ ਖਾ ਕੇ ਚਲਾਂ, ਫਿਰ ਚਾय ਪੀਣ ਵਾਸਤੇ ਮੈਂ ਆਪਣੇ ਘਰ ਆ ਜਾਵਾਂ, ਫਿਰ ਡਿਊਟੀ 'ਤੇ ਚਲ ਜਾਵਾਂ, ਫਿਰ ਕੁਝ ਕਰਨ ਵਾਸਤੇ ਘਰ ਆ ਜਾਵਾਂ।
ਹੂੰ। ਜੀ। ਜੀ ਜੀ ਘਰ ਜਾ ਜੀ।
ਮਤਲਬ ਉਹ ਚਾਹੁੰਦੇ ਹੈ ਕਿ ਬਿਲਕੁਲ ਉਹਨਾਂ ਦੇ ਘਰ ਦੇ ਨੇੜੇ ਉਹਨਾਂ ਦੀ ਪੋਸਟਿੰਗ ਹੋ, ਲੇਕਿਨ ਪੁਲਿਸ ਦੇ ਵਿੱਚ ਪੋਸੀਬਲ ਨਹੀਂ ਹੈ, ਕਿਉਂਕਿ ਸਾਡੀ ਜਿਹੜੀ ਨੌਕਰੀ ਹੈ ਉਹ ਘਰ ਦੇ ਵਿੱਚ ਰਹਿ ਕੇ ਨਾਈਨ ਟੂ ਫਾਈਵ ਵਾਲੀ ਨੌਕਰੀ ਨਹੀਂ ਹੈ।
ਹੂੰ। ਜੀ। ਹੂੰ।
ਠੀਕ ਹੈ ਨਾ? ਜਿਸ ਤਰ੍ਹਾਂ ਮੇਰੇ ਕੋਲ ਮੁਲਾਜ਼ਮ ਆਉਂਦੇ ਹੈ ਕਿ ਮੈਨੂੰ ਮੰਨ ਲਓ ਕੋਈ ਇੱਕ ਸ਼ਹਿਰ ਮੈਂ ਲੈਣੀ ਹੈ, ਫਿਰੋਜ਼ਪੁਰ ਟ੍ਰਾਂਸਫਰ ਕਰ ਦਿੱਤਾ ਜਾਵੇ, ਉਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਲੇਕਿਨ ਸਪੋਜ਼ ਕਰੋ ਫਿਰੋਜ਼ਪੁਰ ਦੇ ਵਿੱਚ ਸਾਰੀ ਵੈਕੈਂਸੀ ਪੰਜਾਹ ਹੈ, ਠੀਕ ਹੈ, ਔਰ ਉਸ ਦੇ ਅਗੇਂਸਟ ਤੁਸੀਂ ਜਲੰਧਰ ਲੈ ਲਓ, ਜਲੰਧਰ ਦੇ ਵਿੱਚ ਸਪੋਜ਼ ਕਰੋ ਪੰਜਾਹ ਵੈਕੈਂਸੀ ਹੈ, ਜਲੰਧਰ ਵਿੱਚ ਸਾਡੇ ਕੋਲ ਮੁਲਾਜ਼ਮ ਤੀਹ ਹੈ, ਠੀਕ ਹੈ ਨਾ? ਔਰ ਉੱਥੇ ਪੰਜਾਹ ਤੋਂ ਉੱਤੇ ਸੱਠ ਹੋਈ ਜਾ ਰਹੇ ਹੈ ਕਿ ਸਾਰੇ ਉੱਥੇ ਜਾਣਾ ਚਾਹੁੰਦੇ ਹੈ, ਤਾਂ ਉਹਨਾਂ ਵਿੱਚੋਂ ਕਿਸੇ ਨਾ ਕਿਸੇ ਨੂੰ ਤਾਂ ਜਲੰਧਰ ਪੋਸਟ ਕਰਨਾ ਪਏਗਾ ਨਾ, ਨਹੀਂ ਤਾਂ ਜਲੰਧਰ ਸਾਡੇ ਕੋਲ ਮੁਲਾਜ਼ਮ ਘੱਟ ਹੋ ਜਾਣਗੇ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ
ਤੋ ਇਹ ਸਾਰਾ ਕੁਝ ਸਾਨੂੰ ਦੇਖਣਾ ਪੈਂਦਾ ਹੈ ਕਿ ਹਰ ਸਟੇਸ਼ਨ ਤੇ ਮੁਲਾਜ਼ਮ ਦਾ ਨੰਬਰ ਬਰਾਬਰ ਹੋ, ਠੀਕ ਹੋ।
ਜੀ ਜੀ
ਜਿੱਥੇ ਜ਼ਿਆਦਾ ਕੰਮ ਹੋ ਉੱਥੇ ਮੁਲਾਜ਼ਮ ਜ਼ਿਆਦਾ ਹੋ, ਜਿੱਥੇ ਘੱਟ ਕੰਮ ਹੋ ਉੱਥੇ ਮੁਲਾਜ਼ਮ ਘੱਟ ਹੋ।
ਜੀ ਜੀ ਜੀ
ਤੋ ਸਾਨੂੰ ਇਹ ਦੇਖਣਾ ਪੈਂਦਾ ਹੈ। ਤੋ ਸੀਨੀਅਰ ਲੈਵਲ ਤੇ ਸਾਨੂੰ ਇਹ ਮੁਸ਼ਕਿਲ ਫੇਸ ਕਰਨੀ ਪੈਂਦੀ ਹੈ, ਕਿਉਂਕਿ ਸਾਰੇ ਆਪਣੇ ਘਰ ਦੇ ਨੇੜੇ ਰਹਿਣਾ ਚਾਹੁੰਦੇ ਹੈ ਔਰ ਕੋਈ ਦੂਰ ਨਹੀਂ ਜਾਣਾ ਚਾਹੁੰਦਾ, ਤੇ ਉਹ ਉਹਨਾਂ ਦੀ ਸ਼ਿਕਾਇਤ ਹੈ, ਸਾਡੀ ਪ੍ਰੋਬਲਮ ਹੈ।
ਜੀ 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 ਮੈਂ ਸਮਝਦਾ ਕਿ ਜਿਹੜੇ GRP ਮੁਲਾਜ਼ਮ ਵੀਰ ਨੇ, ਉਹਨਾਂ ਨੂੰ ਆਪਣੇ ਸਵਾਲਾਂ ਦਾ ਜਵਾਬ ਮਿਲ ਗਿਆ ਹੋਣਾ ਹੈ, ਕਿਉਂਕਿ ਉਹ ਅਕਸਰ ਇਹ ਚੀਜ਼ ਤੋਂ ਲੈ ਕੇ ਉਹਨਾਂ ਨੂੰ ਸ਼ਿਕਾਇਤ ਸੀਗੀ ਕਿ ਭਾਈ ਸਾਡੀ ਟਰਾਂਸਫਰ ਜਿਹੜੀ ਹੈ ਦੂਜੇ ਸ਼ਹਿਰ 'ਚ ਮਿਲ ਗਈ ਹੋਈ ਹੈ, ਕਿਉਂਕਿ ਤੁਹਾਡੇ ਜਿਹੜੇ ਸੁਝਾਅ ਹੈ ਉਹ ਵੀ ਜਿਹੜੇ ਸਮਝਣੇ ਜ਼ਰੂਰੀ ਸੀਗੇ, ਮੈਡਮ ਤੋਂ ਪੁੱਛਣੇ ਜ਼ਰੂਰੀ ਸੀਗੇ। ਸੋ ਇੱਕ ਹੋਰ ਸਵਾਲ ਹੈਗਾ GRP ਮੁਲਾਜ਼ਮਾਂ ਦਾ ਮੈਡਮ, ਕਿ ਉਹ ਕਹਿੰਦੇ ਨੇ ਕਿ ਜਦੋਂ ਅਸੀਂ ਦੂਸਰੇ ਸ਼ਹਿਰ 'ਚ ਜਾਂਦੇ ਹਾਂ ਤੇ ਉੱਥੇ ਜਿਹੜਾ ਰੇਲਵੇ ਥਾਣੇ ਬਣੇ ਹੋਏ ਨੇ, GRP ਜਿਹੜੇ ਥਾਣੇ ਨੇ, ਉਹ ਬਣੇ ਹੋਏ ਨੇ ਰੇਲਵੇ ਦੀ ਜ਼ਮੀਨਾਂ ਦੇ ਉੱਤੇ। ਉਹ ਕਹਿੰਦੇ ਸਾਡਾ ਜਿਹੜਾ ਰਿਹਾਇਸ਼ ਦਾ ਪ੍ਰਬੰਧ ਹੁੰਦਾ ਨਾ ਬੜਾ ਮਾੜਾ ਹੁੰਦਾ, ਬੜਾ ਔਖਾ ਕਹਿੰਦਾ ਸਾਡੇ ਲਈ ਰਹਿਣਾ। ਇਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਦੋ ਟ੍ਰਾਂਜ਼ਿਟ ਕੈਂਪ ਹੈ, ਇੱਕ ਜਾਖਲ ਹੈ, ਇੱਕ ਅੰਬਾਲਾ ਕੈਂਟ ਹੈ।
ਹੂੰ ਜੀ
ਤੋ ਇਹਨਾਂ ਦੇ ਉੱਤੇ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ। ਹੋ ਸਕਦਾ ਹੈ ਉਹ ਬਹੁਤ ਫਾਈਵ ਸਟਾਰ ਨਾ ਹੋ, ਅਪ ਟੂ the mark ਨਾ ਹੋ, ਲੇਕਿਨ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ।
ਹੂੰ
ਬਾਕੀ ਕਿਸੇ ਸਟੇਸ਼ਨ ਤੇ ਉਹਨਾਂ ਨੂੰ ਉਤਰ ਕੇ ਰੁਕਣ ਦਾ ਕੋਈ ਮਤਲਬ ਕਿ ਜ਼ਰੂਰਤ ਨਹੀਂ ਪੈਂਦੀ, ਬਹੁਤ ਥੋੜੀ ਜ਼ਰੂਰਤ ਪੈਂਦੀ ਹੈ।
ਜੀ
ਲੇਕਿਨ ਇਹ ਤੁਹਾਡੀ ਗੱਲ ਠੀਕ ਹੈ ਕਿ ਜਿਹੜੇ ਥਾਣੇ ਹੈ ਸਾਡੇ Railwaystation ਦੇ ਥਾਣੇ, ਇਹ ਸਾਰੇ Railwaystation ਦੇ ਉੱਤੇ ਬਣੇ ਹੈ ਔਰ ਰੇਲਵੇ ਦੀ ਜ਼ਮੀਨ ਦੇ ਉੱਤੇ ਬਣੇ ਹੋਏ ਹਨ। ਤਾਂ ਕੋਈ ਕੋਈ Railwaystation, ਪੁਲਿਸ ਸਟੇਸ਼ਨ ਤਾਂ ਬਹੁਤ ਵਧੀਆ ਬਣਿਆ ਹੋਇਆ ਹੈ, ਉੱਥੇ ਬਹੁਤ ਸਪੇਸ ਵੀ ਹੈ, ਲੇਕਿਨ ਕੋਈ ਕੋਈ ਠੀਕ ਨਹੀਂ ਹੈ, ਉੱਥੇ ਸਪੇਸ ਦੀ ਵੀ ਕਮੀ ਹੈ ਤੇ ਉਹ ਬਹੁਤ ਪੁਰਾਣੀ ਬਿਲਡਿੰਗ ਹੈ, ਉੱਥੇ ਉਹ ਰਹਿਣ ਯੋਗ ਵੀ ਨਹੀਂ ਹੈ। ਤੇ ਇਹਦੇ ਸੰਬੰਧ 'ਚ ਅਸੀਂ ਬਹੁਤ ਵਾਰ ਚਿੱਠੀ ਲਿਖੇ ਹੋਏ ਹਨ ਰੇਲਵੇ ਬੋਰਡ ਨੂੰ, ਜਿਹੜੇ ਆਪਣੇ ਬੈਠਦੇ ਹੈ ਫਿਰੋਜ਼ਪੁਰ, ਉਹਨਾਂ ਨੂੰ ਕਈ ਸਾਰੀ ਚਿੱਠੀਆਂ ਵੀ ਲਿਖੀਆਂ ਹੋਈਆਂ ਹਨ। ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਦੇ ਰਹਿੰਦੇ ਹਾਂ, ਤਾਲਮੇਲ ਕਰਦੇ ਰਹਿੰਦੇ ਹਨ। ਤੇ ਹੁਣ ਅਸੀਂ ਬਸ ਉਮੀਦ ਕਰ ਸਕਦੇ ਹਾਂ ਕਿ ਜਲਦੀ ਜਲਦੀ ਉਹ ਬਣਾ ਦੇ, ਤਾਂ ਜੋ ਸਾਡੇ ਮੁਲਾਜ਼ਮਾਂ ਦਾ ਮਤਲਬ ਜੋ ਪ੍ਰੋਬਲਮ ਹੈ ਸੋਲਵ ਹੋ ਸਕੇ। ਇਸ ਤੋਂ ਇਲਾਵਾ ਮੈਂਨੇ ਇਸ ਵਾਰ ਸੈਂਟਰ ਗਵਰਨਮੈਂਟ ਦੀ ਸਕੀਮ ਹੁੰਦੀ ਹੈ ਮਾਡਰਨਾਈਜੇਸ਼ਨ ਦੀ ਸਕੀਮ, ਉਹਦੇ ਵਿੱਚ ਵੀ ਫੈਬਰੀਕੇਟਿਡ ਹਟਸ ਬਾਰੇ ਵੀ ਮੈਂਨੇ ਡਿਮਾਂਡ ਕੀਤਾ ਹੋਇਆ ਹੈ ਫੰਡਸ ਦਾ। ਅਗਰ ਜੇਕਰ ਉਹ ਫੰਡਸ ਮਿਲ ਜਾਣਗੇ ਤਾਂ ਜਿੱਥੇ ਕਿਤੇ ਵੀ ਇਹ ਮੁਸ਼ਕਿਲ ਹੈ ਉੱਥੇ ਫੈਬਰੀਕੇਟਿਡ ਹਟਸ ਹਟਸ ਬਣਾ ਕੇ ਉਹਨਾਂ ਦੀ ਮੁਸ਼ਕਿਲ ਥੋੜੀ ਆਸਾਨ ਕਰਨ ਦਾ ਅਸੀਂ ਕੋਸ਼ਿਸ਼ ਕਰਾਂਗੇ।
ਜੀ। ਅੱਛਾ ਮੈਡਮ, ਇੱਕ ਸਮੇਂ-ਸਮੇਂ 'ਚ ਨਾ ਇੱਕ ਬੜੀ ਸਮੱਸਿਆ ਦੇਖਣ ਨੂੰ ਮਿਲਦੀ ਹੈ, ਜਿਹੜੇ ਪੇਟੀ ਮਾਫੀਆ ਜਿਹੜਾ ਸਮੇਂ-ਸਮੇਂ ਦੇ ਵਿੱਚ ਸਿਰ ਚੁੱਕਦਾ ਹੈ, ਤੇ ਕਈ ਵਾਰੀ ਦੇਖਿਆ ਕਿ ਕਿ ਰੇਲਵੇ ਸਟੇਸ਼ਨਾਂ ਦੇ ਆਸ-ਪਾਸ ਜਦੋਂ ਸ਼ਾਮ ਪੈਂਦੀ ਹੈ ਤੇ ਬੜੇ ਉਹ ਮਤਲਬ ਇਹੋ ਜਿਹੇ ਜਿਹੜੇ ਪੇ ਪੇਟੀ ਮਾਫੀਆ ਦਾ ਜਿਹੜਾ ਕੰਮ ਉਹ ਸ਼ੁਰੂ ਹੋ ਜਾਂਦਾ ਹੈ।
ਇਹ ਇਹਨਾਂ ਇਹੋ ਜਿਹੇ ਮੁੱਦਿਆਂ ਨੂੰ, ਜਿਹੜਾ ਮਤਲਬ ਗੈਰ ਕਾਨੂੰਨੀ ਮੁੱਦੇ ਨੇ, ਉਹ ਉਹਨਾਂ ਨੂੰ ਠੱਲ ਪਾਉਣ ਦੇ ਲਈ ਤੁਹਾਡੇ ਵੱਲੋਂ ਕੀ ਹੀਲੇ ਕੀਤੇ ਜਾਂਦੇ ਨੇ ਸਮੇਂ-ਸਮੇਂ ਸਿਰ?
ਹਾਂ, ਜਿੱਥੇ ਕਿਤੇ ਵੀ ਇਸ ਤਰ੍ਹਾਂ ਦਾ ਕੰਮ ਜ਼ਿਆਦਾ ਹੁੰਦਾ ਹੈ ਕਿ ਰਾਤ ਵੇਲੇ ਇਸ ਤਰ੍ਹਾਂ ਦੇ ਮਾਫੀਆ ਆ ਕੇ ਆਪਣਾ ਗਲਤ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੈ, ਉੱਥੇ ਅਸੀਂ ਜ਼ਿਆਦਾ ਨੰਬਰ ਦੇ ਵਿੱਚ ਪੈਟਰੋਲਿੰਗ ਪਾਰਟੀ ਅਸੀਂ ਲਗਾਨੇ ਹੈ।
ਜੀ।
ਸਾਡੇ ਜ਼ਿਆਦਾ ਮੁਲਾਜ਼ਮ ਰਾਤ ਵੇਲੇ ਵੀ ਡਿਊਟੀ ਕਰਦੇ ਹੈ, ਜਿੱਥੇ ਕਿਤੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਕਿਉਂਕਿ ਮੁਲਾਜ਼ਮ ਤੋਂ ਹੀ ਇਹ ਦਿਨੇ ਦੇ ਵਿੱਚ ਡਿਊਟੀ ਕਰਦੇ ਹੈ, ਰਾਤ ਵੀ ਕਰਦੇ ਹੈ, ਸਾਰੇ ਪਾਸੇ ਕਰਦੇ ਹੈ।
ਜੀ।
ਉਹ ਜ਼ਿਲ੍ਹਿਆਂ ਦੇ ਵਿੱਚ ਵੀ ਇਹੀ ਹੁੰਦਾ ਹੈ, ਹਰ ਪਾਸੇ ਕਰਨਾ ਪੈਂਦਾ ਹੈ। ਤੋ ਜਿੱਥੇ ਕਿਤੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਜ਼ਿਆਦਾ ਹੈ, ਉੱਥੇ ਰਾਤ ਵੇਲੇ ਅਸੀਂ ਪੈਟਰੋਲਿੰਗ ਜ਼ਿਆਦਾ ਕਰਾਉਂਦੇ ਹਾਂ ਟਰੈਕ ਦੇ ਉੱਤੇ, ਸਟੇਸ਼ਨ ਦੇ ਉੱਤੇ, ਤਾਂ ਜੋ ਇਸ ਤਰ੍ਹਾਂ ਦੀ ਕੋਈ ਗਤੀਵਿਧੀ ਹੋ, ਸਾਡੇ ਨੋਟਿਸ ਵਿੱਚ ਆ ਜਾਏ, ਅਸੀਂ ਉਹਦੇ ਉੱਤੇ ਕਾਰਵਾਈ ਕਰ ਸਕੀਏ।
ਜੀ। ਸੋ ਰੇਲ ਮੁਸਾਫਰਾਂ ਨੂੰ ਜਾਗਰੂਕ ਕਰਨ ਦੇ ਲਈ ਤੁਹਾਡੇ ਵੱਲੋਂ ਕੋਈ ਮਹਿਕਮੇ ਵੱਲੋਂ ਕੋਈ ਉਪਰਾਲੇ ਜਾਂ ਕੋਈ ਹੀਲੇ ਕੀਤੇ ਜਾਂਦੇ ਨੇ ਸਮੇਂ-ਸਮੇਂ ਸਿਰ?
ਜਿਹੜੇ ਰੇਲ ਮੁਸਾਫਿਰ ਹੈ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਸੋਸ਼ਲ ਮੀਡੀਆ ਤੇ ਵੀ ਆਪਣਾ ਖਾਤਾ ਖੋਲ੍ਹਿਆ ਹੋਇਆ ਹੈ, ਅਕਾਊਂਟ ਬਣਾਇਆ ਹੋਇਆ ਹੈ, ਤੇ ਜਿਹੜਾ ਆਪਣਾ Facebook ਅਕਾਊਂਟ ਹੈ, Instagram ਅਕਾਊਂਟ ਹੈ, ਉੱਥੇ ਅਸੀਂ ਕੁਛ ਨਾ ਕੁਛ ਹਮੇਸ਼ਾ ਪਾਉਂਦੇ ਰਹਿੰਦੇ ਹਾਂ ਕਿ ਜਿਹੜੇ ਯਾਤਰੀ ਉਹਨਾਂ ਨੂੰ ਜਾਗਰੂਕ ਕੀਤਾ ਜਾ ਸਕੇ। ਉਹਦੇ 'ਚ ਅਸੀਂ ਦੱਸਦੇ ਰਹਿੰਦੇ ਹਾਂ ਕਿ ਇਹ ਕਰਨਾ ਚਾਹੀਦਾ, ਇਹ ਨਹੀਂ ਕਰਨਾ ਚਾਹੀਦਾ ਹੈ। ਤੇ ਜਿਵੇਂ ਕਿ ਅਗਰ Railwaystation ਤੇ ਕੋਈ ਲਾਵਾਰਿਸ ਵਸਤੂ ਪੜੀ ਹੈ ਤਾਂ ਉਹਨਾਂ ਨੂੰ ਨਹੀਂ ਚੱਕਣਾ ਚਾਹੀਦਾ ਹੈ। ਉਹਨਾਂ ਵਾਸਤੇ ਨੰਬਰ ਦਿੱਤਾ ਹੁੰਦਾ ਕਿ ਇਸ ਨੰਬਰ ਤੁਸੀਂ ਇਨਫੋਰਮ ਕਰੋ ਤਾਂ ਜੋ ਪੁਲਿਸ ਆ ਕੇ ਉਹਨੂੰ ਕਬਜ਼ੇ 'ਚ ਲੈ ਕੇ ਉਹਦੀ ਇਨਕੁਆਇਰੀ ਕਰ ਸਕੇ। ਇਸੇ ਤਰੀਕੇ ਨਾਲ ਜੇਕਰ ਤੁਸੀਂ train ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਕਿਸੇ ਅਨਨੋਨ ਬੰਦੇ ਦੇ ਉੱਤੇ ਕੋਈ ਬਹੁਤਾ ਜ਼ਿਆਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਉਹਦਾ ਕੁਝ ਖਾਣਾ ਪੀਣਾ ਨਹੀਂ ਚਾਹੀਦਾ ਹੈ। ਇਹ ਇਸ ਸਾਰੇ ਚੀਜ਼ਾਂ ਬਾਰੇ ਅਸੀਂ ਜਾਗਰੂਕ ਕਰਦੇ ਰਹਿੰਦੇ ਹਾਂ ਸਮੇਂ-ਸਮੇਂ। ਤੁਸੀਂ ਜਦੋਂ ਸਾਡਾ ਅਕਾਊਂਟ ਦੇਖੋਗੇ ਸੋਸ਼ਲ ਮੀਡੀਆ ਤੇ, ਤਾਂ ਦੇਖੋਗੇ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਮੈਸੇਜ ਅਸੀਂ ਕਨਵੇ ਕਰਦੇ ਰਹਿੰਦੇ ਹਾਂ।
ਜੀ, ਤਾਂ ਮੇਰੇ ਖਿਆਲ ਕਾਫੀ ਜਿਹੜੀਆਂ ਅਹਿਮ ਜਾਣਕਾਰੀਆਂ ਮੈਡਮ ਤੁਸੀਂ ਦਿੱਤੀਆਂ ਨੇ ਤੇ ਮਤਲਬ ਇਹ ਮੁਸਾਫਰਾਂ ਨੂੰ ਕਾਫੀ ਲਾਹੇਵੰਦ ਹੋਣਗੀਆਂ ਸਾਬਤ, ਤੇ ਮੁਸਾਫਰ ਇਸ ਜਿਹੜੀਆਂ ਜਾਣਕਾਰੀਆਂ ਦਾ ਉਹ ਆਪਣੀ ਹਿਫਾਜ਼ਤ ਦੇ ਲਈ ਜ਼ਰੂਰ ਲਾਭ ਚੁੱਕਣਗੇ। ਇਸ ਦੇ ਨਾਲ ਹੀ ਇਜਾਜ਼ਤ ਦਿਓ, ਬਹੁਤ ਬਹੁਤ ਸ਼ੁਕਰੀਆ ਮੈਡਮ।
Thank you.
ਸੋ ਇਹ ਸਨ ਗਵਰਨਮੈਂਟ ਰੇਲਵੇ ਪੁਲਿਸ punjab ਦੇ ਸਪੈਸ਼ਲ DGP ਮੈਡਮ ਸ਼ਸ਼ੀ ਪ੍ਰਭਾ ਦਿਵਿਵੇਦੀ ਜੀ, ਜਿਨ੍ਹਾਂ ਨੇ ਮੁਸਾਫਰਾਂ ਦੀ ਹਿਫਾਜ਼ਤ ਨੂੰ ਲੈ ਕੇ ਬੜੀਆਂ ਅਹਿਮ ਜਾਣਕਾਰੀਆਂ ਦਿੱਤੀਆਂ ਔਰ ਨਾਲ ਹੀ ਜਿਹੜੇ GRP punjab ਦੇ ਮੁਲਾਜ਼ਮ ਨੇ ਉਹਨਾਂ ਦੀਆਂ ਸ਼ਿਕਾਇਤਾਂ ਦੇ ਸੰਬੰਧ 'ਚ ਵੀ ਕੁਝ ਜਵਾਬ ਜਿਹੜੇ ਆ ਉਹ ਦਿੱਤੇ ਨੇ। ਇਸ ਦੇ ਨਾਲ ਹੀ ਮੈਨੂੰ ਵਰਿੰਦਰ ਨੂੰ ਦਿਓ ਇਜਾਜ਼ਤ, ਅਗਲੀ ਵਾਰ ਇੱਕ ਨਵੀਂ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ ਹਾਜ਼ਰ। ਰੱਬ ਰੱਖਾ।